ਮੈਂ ਸਤਨਾਮ ਸਿੰਘ ਪੰਨੂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਸੂਬਾ ਆਗੂ। ਕੱਲ ਸੂਬਾ ਕਮੇਟੀ ਦੀ ਮੀਟਿੰਗ ਲੱਗੀ ਆ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੀ। ਉਹਦੇ ਵਿੱਚ ਫੈਸਲਾ ਕੀਤਾ ਗਿਆ ਕਿ ਜੋ ਕੇਂਦਰ ਸਰਕਾਰ ਵੱਲੋਂ ਬਿਜਲੀ ਮੰਤਰੀ ਨੇ ਹੁਕਮ ਜਾਰੀ ਕੀਤੇ ਆ, ਨੌ ਬਿਜਲੀ ਮੰਤਰੀਆਂ, ਨੌ ਸੂਬਿਆਂ ਦੇ ਬਿਜਲੀ ਮੰਤਰੀਆਂ ਦੀ ਮੀਟਿੰਗ ਚੰਡੀਗੜ੍ਹ, ਇਕੱਤੀ ਅਗਸਤ ਤੱਕ ਸਮਾਰਟ ਮੀਟਰ ਲਾਉਣ ਦਾ ਮੁਲਾਜ਼ਮਾਂ ਦੇ ਘਰਾਂ 'ਚ, ਉਹਦੇ ਉਹਦੇ ਖਿਲਾਫ ਜਿਹੜਾ ਮੀਟਰ ਵਾਲਾ, ਸਮਾਰਟ ਮੀਟਰ ਵਾਲਾ ਮੁੱਦਾ ਵਾ, ਨਿੱਜੀਕਰਨ ਦਾ ਮੁੱਦਾ, ਕੰਪਨੀਆਂ ਦੇ ਹਵਾਲੇ ਸਾਰੀ ਬਿਜਲੀ ਜਾਣੀ ਹੈ, ਜਿਹੜੀ ਲੋਕਾਂ ਦੀ ਪਹੁੰਚ ਤੋਂ ਬਾਹਰ ਹੋਣੀ ਹੈ ਖਪਤਕਾਰਾਂ ਦੀ ਤੋਂ, ਉਸ ਦੇ ਖਿਲਾਫ ਸਰਬਸੰਮਤੀ ਨਾਲ ਸੂਬਾ ਕਮੇਟੀ 'ਚ ਫੈਸਲਾ ਕਰਕੇ ਚੌਦਾਂ ਜੁਲਾਈ ਨੂੰ ਪੰਜਾਬ ਦੇ ਚੀਫ ਦਫ਼ਤਰਾਂ ਤੇ ਐਸਸੀ ਦਫ਼ਤਰਾਂ ਅੱਗੇ ਪੰਜਾਬ ਭਰ 'ਚ ਧਰਨੇ ਲਾਉਣ ਦਾ ਐਲਾਨ ਕੀਤਾ ਗਿਆ ਵਾ। ਤੇ ਉਹਦੇ ਵਿੱਚ ਹਜ਼ਾਰਾਂ ਕਿਸਾਨ ਮਜ਼ਦੂਰ ਬੀਬੀਆਂ ਪੰਜਾਬ ਭਰ ਚੋਂ ਸ਼ਾਮਲ ਹੋਣਗੇ। ਉਹਦੇ ਲਈ ਅੱਜ ਤੋਂ ਹੀ ਤਿਆਰੀਆਂ ਵਿੱਢ ਦਿੱਤੀਆਂ ਗਈਆਂ ਸਾਰੇ ਜ਼ਿਲ੍ਹਿਆਂ ਦੇ ਵਿੱਚ। ਸਾਰੇ ਜ਼ਿਲ੍ਹਿਆਂ 'ਚ ਜ਼ਿਲ੍ਹਾ ਪੱਧਰੀ, ਜ਼ੋਨ ਪੱਧਰੀ ਤੇ ਪਿੰਡ ਪੱਧਰੀ ਮੀਟਿੰਗਾਂ ਲਾ ਕੇ ਵੱਡੇ ਪੱਧਰ ਤੇ ਵਿਸ਼ਾਲ ਲਾਮਬੰਦੀ ਕੀਤੀ ਜਾਊਗੀ ਇਸ ਮੁੱਦੇ ਉੱਤੇ, ਜਿਹੜਾ ਬਿਜਲੀ ਦਾ ਨਿੱਜੀਕਰਨ ਹੈ। ਮੈਂ ਕੱਲ ਵੀ ਗੱਲ ਕੀਤੀ ਸੀ ਵੀ ਬਿਜਲੀ ਦਾ ਸਮਾਰਟ ਮੀਟਰ ਲੱਗਣ ਦਾ ਮਤਲਬ ਕੀ ਹੈ। ਚਿੱਪ ਵਾਲਾ ਮੀਟਰ, ਜਿਹਨੂੰ ਉਹ ਰੀਚਾਰਜ ਕਹਿ ਰਿਹਾ ਕਿ ਆਪਣਾ ਬਿਜਲੀ ਮੰਤਰੀ ਮਨੋਹਰ ਲਾਲ ਖੱਟਰ, ਵੀ ਰੀਚਾਰਜ ਕਰਾਉਣਾ ਪਊਗਾ, ਉਹਦੇ ਨਾਲ ਆਂਦੇ ਖਪਤਕਾਰਾਂ ਦਾ ਬਹੁਤ ਫਾਇਦਾ ਹੋਊਗਾ। ਇਹ ਤੁਸੀਂ ਦੇਖ ਲਓ, ਜਿੱਥੇ ਬਿਹਾਰ 'ਚ ਲੱਗੇ ਆ ਮੀਟਰ ਜਾਂ ਬਾਕੀ ਥਾਵਾਂ ਤੇ ਲੱਗੇ ਆ, ਉਹਨਾਂ ਦਾ ਵੇਖ ਲਓ, ਜਿਨ੍ਹਾਂ ਦਾ ਘਰ ਇੱਕ ਬਲਬ ਜਗਦਾ ਜਾਂ ਇੱਕ ਅੱਧਾ ਪੱਖਾ ਚੱਲਦਾ, ਉਹਨਾਂ ਨੂੰ ਵੀ ਪੰਜਾਹ ਪੰਜਾਹ ਹਜ਼ਾਰ ਦੇ ਲੱਖ ਲੱਖ ਰੁਪਈਏ ਦੇ ਬਿੱਲ ਆਏ ਪਏ ਆ। ਉਹਨਾਂ ਮੀਟਰ ਲਾ ਕੇ ਤੇ ਬਿਜਲੀ ਦਫ਼ਤਰਾਂ ਅੱਗੇ ਢੇਰ ਲਾਏ ਹੋਏ ਆ ਕਿ ਸਾਨੂੰ ਨਹੀਂ ਚਾਹੀਦੇ ਇਹੋ ਜਿਹੇ ਮੀਟਰ। ਇਹ ਇਹ ਮੀਟਰ ਜਿਹੜਾ ਜਿਹੜਾ ਸਮਾਰਟ ਮੀਟਰ ਆ, ਇਹ ਚੌਵੀ ਘੰਟਿਆਂ 'ਚ ਚਾਰ ਸੌ ਪੈਂਤੀ ਯੂਨਿਟ, ਚਾਰ ਸੌ ਉਨਾਸੀ ਯੂਨਿਟ ਸੱਚ, ਚਾਰ ਸੌ ਉਨਾਸੀ ਯੂਨਿਟ ਬਲਦਾ ਜੀ। ਤੇ ਜਿਹੜੇ ਪਹਿਲੇ ਮੀਟਰ ਲੱਗੇ ਸੀ ਆਪਣੇ ਘਰਾਂ 'ਚ ਆਮ, ਉਹ ਦੋ ਸੌ ਪੈਂਤੀ ਯੂਨਿਟ ਚੌਵੀ ਘੰਟਿਆਂ 'ਚ ਬਾਲਦੇ ਆ। ਇਸੇ ਤਰੀਕੇ ਨਾਲ ਇਹਨੂੰ ਨਾ ਵੀ ਲਾਓ, ਉਸ ਤਰ੍ਹਾਂ ਮੇਜ਼ ਤੇ ਰੱਖ ਲਓ, ਉਹਦੇ ਵਿੱਚ ਵੀ ਇਹ ਇੱਕ ਦਿਹਾੜੀ ਦੇ ਚਾਰ ਤੋਂ ਅੱਠ ਯੂਨਿਟ ਬਾਲੀ ਜਾਂਦਾ ਜੋ। ਇਹ ਉਸ ਤਰ੍ਹਾਂ ਵੀ ਚੱਲੀ ਜਾਂਦਾ, ਕਿਉਂਕਿ ਕਾਰਪੋਰੇਟ ਦਾ ਮੀਟਰ ਆ। ਕਾਰਪੋਰੇਟ ਦਾ ਮਤਲਬ ਮੁਨਾਫਾ, ਉਹਨਾਂ ਦਾ ਧਰਮ ਆ ਮੁਨਾਫਾ ਕਮਾਉਣਾ। ਉਹਨਾਂ ਨੂੰ ਕੁਝ ਨਹੀਂ ਦੀਂਹਦਾ, ਉਹਨਾਂ ਨੂੰ ਕਿਸੇ ਬੰਦੇ ਨਾਲ ਨਹੀਂ, ਕੋਈ ਦੇਸ਼ ਨਾਲ ਨਹੀਂ, ਕੋਈ ਦੁਨੀਆ ਨਾਲ ਨਹੀਂ, ਕੋਈ ਕੁਦਰਤ ਨਾਲ ਨਹੀਂ, ਕੋਈ ਮਨੁੱਖ ਨਾਲ ਨਹੀਂ। ਉਹਨਾਂ ਦਾ ਉਹਨਾਂ ਦਾ ਕੰਮ ਹੈ ਮੁਨਾਫਾ ਕਮਾਉਣਾ। ਉਹ ਬਿਜਲੀ ਜਿਹੜੀ ਲੋਕਾਂ ਦੀ ਜ਼ਿੰਦਗੀ ਸੀ, ਜਿਹਦੇ ਵਾਸਤੇ ਪੰਜਾਬ ਦੇ ਲੋਕਾਂ ਨੇ ਮੁਫਤ ਜ਼ਮੀਨਾਂ ਦਿੱਤੀਆਂ ਉੱਨੀ ਸੌ ਅਠਤਾਲੀ ਚ, ਜਦੋਂ ਜਦੋਂ ਭਾਖੜਾ ਡੈਮ ਬਣਿਆ ਵਾ, ਤੇ ਮੁਫਤ ਮਤੇ ਪਾ ਕੇ ਪੰਚਾਇਤ ਨੂੰ ਜ਼ਮੀਨਾਂ ਦਿੱਤੀਆਂ ਹੋਈਆਂ ਵਾ ਪੰਚਾਇਤਾਂ ਨੇ। ਉਹ ਕਿਉਂ ਦਿੱਤੀਆਂ ਸੀ? ਵੀ ਸਸਤੀ ਬੱਤੀ ਮਿਲੂਗੀ ਲੋਕਾਂ ਨੂੰ ਤੇ ਕਿਸਾਨਾਂ ਮਜ਼ਦੂਰਾਂ ਦੇ ਬੱਚਿਆਂ ਨੂੰ, ਪੰਜਾਬ ਦੇ ਲੋਕਾਂ ਦੇ ਬੱਚਿਆਂ ਨੂੰ ਉਹਨਾਂ ਦੇ ਵਿੱਚ ਨੌਕਰੀ ਮਿਲੂਗੀ, ਰੁਜ਼ਗਾਰ ਮਿਲੂਗਾ। ਉਹ ਮਿਲਿਆ ਵੀ ਕਿਸੇ ਹੱਦ ਤੱਕ, ਬਿਜਲੀ ਸਸਤੀ ਮਿਲੀ ਵੀ। ਪਰ ਜਦੋਂ ਬਿਜਲੀ ਐਕਟ ਦੋ ਹਜ਼ਾਰ ਤਿੰਨ ਬਣ ਜਾਂਦਾ ਦੋ ਹਜ਼ਾਰ ਦਸ ਚ, ਪੰਦਰਾਂ ਅਪ੍ਰੈਲ ਦੋ ਹਜ਼ਾਰ ਦਸ ਨੂੰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ, ਅਕਾਲੀ ਦਲ ਦੀ ਸਰਕਾਰ, ਭਾਜਪਾ ਦੀ ਸਰਕਾਰ ਵੇਲੇ ਬਿਜਲੀ ਬੋਰਡ ਤੋੜ ਦਿੰਦੇ ਆ ਪੰਜਾਬ ਦਾ, ਨਿਗਮੀਕਰਨ ਕਰ ਦਿੰਦੇ ਆ, ਪਾਵਰਕਾਮ ਤੇ ਟਰਾਂਸਕੋ ਦੋ ਕੰਪਨੀਆਂ ਬਣਾ ਦਿੰਦੇ ਆ। ਉਸ ਤੋਂ ਬਾਅਦ ਜਿਹੜੀ ਡੇਢ ਰੁਪਏ ਯੂਨਿਟ ਬੱਤੀ ਸੀ ਉਹ ਅੱਠ ਰੁਪਏ ਤੱਕ ਹੋ ਗਈ। ਜੋ ਵੀ ਸਾਡੇ ਬਿਜਲੀ ਦੇ ਕਨੈਕਸ਼ਨ ਮਿਲਦੇ ਸੀ ਉਹਨਾਂ ਦੇ ਰੇਟ ਵੱਧ ਗਏ। ਬਿਜਲੀ ਦਾ ਉਤਪਾਦਨ ਸਾਰਾ ਪ੍ਰਾਈਵੇਟ ਹੋ ਗਿਆ, ਸਾਰਾ ਕੰਮ ਪ੍ਰਾਈਵੇਟ ਹੋ ਗਿਆ, ਹਰ ਚੀਜ਼ ਜਿਹੜਾ ਵਾ ਲੇਬਰ ਵੀ ਜਿਹੜੀ ਉਹ ਪ੍ਰਾਈਵੇਟ, ਉਹ ਵੀ ਖਪਤਕਾਰ ਦੇ ਮੁੱਦੇ ਉਹਦੇ ਉਹਦੇ ਪੱਲੇ ਪਾਤੀ ਗਈ। ਤੇ ਇਸ ਦੇ ਨਾਲ ਜਿਹੜਾ ਅੱਗੇ ਜਾ ਕੇ ਬਿਜਲੀ ਨੂੰ ਹੁਣ ਪੂਰੀ ਤਰ੍ਹਾਂ ਪ੍ਰਾਈਵੇਟ ਹੱਥਾਂ ਦੇਣ ਲਈ ਉਹ ਆ ਸਮਾਰਟ ਮੀਟਰ ਵਾਲੀ ਨੀਤੀ ਲੈ ਕੇ ਆਇਆ, ਜਿਹੜਾ ਜਿਹੜਾ ਬਿਜਲੀ ਐਕਟ ਦੋ ਹਜ਼ਾਰ ਬਿਜਲੀ ਐਕਟ ਬਿਜਲੀ ਸੋਧ ਐਕਟ ਦੋ ਹਜ਼ਾਰ ਤੇਈ ਅਜੇ ਸਟੈਂਡਿੰਗ ਕਮੇਟੀ ਕੋਲ ਪਿਆ ਹੋਇਆ, ਪਰ ਉਹਨਾਂ ਨੇ ਬਿਜਲੀ ਵੰਡ ਦਾ ਜਿਹੜਾ ਕੰਮ ਹੈ ਉਹ ਪ੍ਰਾਈਵੇਟ ਹੱਥਾਂ ਦੇਣ ਦਾ ਕਾਨੂੰਨ ਪਾਸ ਕਰ ਲਿਆ ਕੇਂਦਰ ਸਰਕਾਰ ਨੇ। ਉਹਦੇ ਤਹਿਤ ਦੋ ਤਿੰਨ ਸਾਲ ਤੋਂ ਲਗਾਤਾਰ ਉੱਤੇ ਕੰਮ ਕਰ ਰਹੇ ਆ। ਹੁਣ ਉਹਨਾਂ ਇਕੱਤੀ ਅਗਸਤ ਤੱਕ ਮੁਲਾਜ਼ਮਾਂ ਦੇ ਘਰਾਂ ਅਗਾੜੀ, ਉਸ ਤੋਂ ਬਾਅਦ ਸਾਰੇ ਖਪਤਕਾਰਾਂ ਦੇ ਘਰਾਂ ਦੇ ਵਿੱਚ ਜਿਹੜੇ ਸਮਾਰਟ ਮੀਟਰ ਲਾਉਣੇ ਆ ਤੇ ਨਾਲ ਮੁੜ ਕੇ ਬੰਬੀਆਂ ਤੇ ਲੱਗਣੇ ਆ। ਇਸ ਕਰਕੇ ਪੰਜਾਬ ਦੇ ਲੋਕੋ, ਤੁਹਾਡੇ ਘਰ ਵੀ ਹਨੇਰਾ ਹੋਣਾ ਤੇ ਤੁਹਾਡੀ ਬੰਬੀ ਵੀ ਬੰਦ ਹੋਣੀ ਆ, ਪੈਲੀ ਅੱਪੜ ਹੋਣੀ ਆ ਤੇ ਇਹ ਕਾਰਪੋਰੇਟ ਦੇ ਹਵਾਲੇ ਜਾਣੀ ਆ। ਜਿਸ ਤਰੀਕੇ ਦੀ ਉਹ ਨੀਤੀ ਲੈ ਕੇ ਆ ਰਿਹਾ ਸਾਰੀ, ਜਿਸ ਤਰੀਕੇ ਨਾਲ ਖੇਤੀ ਮੰਡੀ ਪ੍ਰਾਈਵੇਟ ਕਰਨੀ ਆ, ਬਾਕੀ ਸਾਰੀਆਂ ਅਮਰੀਕਾ ਨਾਲ ਜਿਸ ਤਰ੍ਹਾਂ ਕਰ ਮੁਕਤ ਵਪਾਰ ਸਮਝੌਤਾ ਪੱਚੀ ਜੂਨ ਤੱਕ ਹੋ ਰਿਹਾ, ਇੰਗਲੈਂਡ ਨਾਲ ਹੋ ਗਿਆ, ਉਹ ਸਾਰੀ ਉਸੇ ਨੀਤੀ ਦਾ ਹਿੱਸਾ ਵਾ। ਉਸੇ ਨੀਤੀ ਦੇ ਤਹਿਤ ਹੀ ਭਾਰਤਮਾਲਾ ਪ੍ਰੋਜੈਕਟ ਦੀਆਂ ਸੜਕਾਂ ਬਣ ਰਹੀਆਂ, ਉਸੇ ਨੀਤੀ ਦੇ ਤਹਿਤ ਹੀ ਜਿਹੜੀ ਲੈਂਡ ਪੂਲਿੰਗ ਸਕੀਮ ਆ, ਜਿਹਦਾ ਛੱਤੀ ਹਜ਼ਾਰ ਏਕੜ ਜ਼ਮੀਨ ਪੰਜਾਬ ਦੀ ਜਿਹੜੀ ਆ ਉਹ ਐਕਵਾਇਰ ਕੀਤੀ ਜਾ ਰਹੀ ਆ ਧੱਕੇ ਨਾਲ ਸਤਾਈ ਸ਼ਹਿਰਾਂ 'ਚ ਪੰਜਾਬ ਦੇ 'ਚ, ਉਹ ਸਾਰਾ ਉਸ ਨਿੱਜੀਕਰਨ ਦੀ ਨੀਤੀ ਦਾ ਹਿੱਸਾ ਵਾ, ਜਿਹਦੇ ਵਿੱਚ ਤੁਹਾਡੀ ਜ਼ਮੀਨ ਕਿਸੇ ਹਾਲਤ 'ਚ ਨਹੀਂ ਰਹਿਣੀ ਤੇ ਬਿਜਲੀ ਜਿਹੜੀ ਤੁਹਾਡਾ ਸਾਰਾ ਘਰ ਦਾ ਕੰਮ ਚਲਾਉਂਦੀ ਆ, ਬਾਹਰ ਦਾ ਕੰਮ ਚਲਾਉਂਦੀ ਆ, ਉਹ ਤੁਹਾਡੀ ਪਹੁੰਚ ਤੋਂ ਬਾਹਰ ਹੋਣੀ ਆ। ਜਿਹੜੀ ਚੀਜ਼ ਨਿੱਜੀ ਹੱਥਾਂ 'ਚ ਚੱਲ ਜੂ, ਉਹ ਲੋਕਾਂ ਦੀ ਪਹੁੰਚ ਤੋਂ ਬਾਹਰ ਹੋ ਜੂਗੀ। ਇਸ ਕਰਕੇ ਸਾ ਅਸੀਂ ਆਪਣੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਸਾਰੇ ਹੀ ਸਤਿਕਾਰਯੋਗ ਸਾਡੇ ਜ਼ਿਲ੍ਹਾ ਆਗੂ, ਜ਼ੋਨ ਆਗੂ, ਸੂਬਾ ਆਗੂ, ਪਿੰਡ ਆਗੂਆਂ ਨੂੰ ਜਿਹੜਾ ਵਾ ਉਹ ਸਰਗਰਮ ਕਰਤਾ ਵਾ, ਐਕਟੀਵੇਟ ਕਰਤਾ। ਉਹ ਆਪਣੀਆਂ ਡਿਊਟੀਆਂ ਨਿਭਾਉਣਗੇ, ਹਰ ਪੰਜਾਬ ਦੇ ਹਰ ਕੋਨੇ ਜਾਣਗੇ, ਹਰ ਪਿੰਡ ਪਿੰਡ ਜਾਣਗੇ ਤੇ ਜਾ ਕੇ ਲਾਮਬੰਦੀ ਕਰਨਗੇ।
ਆ ਪੂਰੀ ਇੱਕ ਨਾਲ ਪੈਫਲੇਟ ਵੰਡਣਗੇ, ਨਾਲ ਲਿਖਤੀ ਹੱਥ ਪਰਚੇ ਵੰਡਣਗੇ, ਪੂਰੀ ਤਿਆਰੀ ਨਾਲ ਪਿੰਡਾਂ ਦੇ ਵਿੱਚ ਜਿਹੜੀਆਂ ਪ੍ਰਭਾਤ ਫੇਰੀਆਂ, ਜਿਹੜੇ ਆ ਮਾਰਚ ਕਰਨੇ ਆ, ਜਥੇ ਮਾਰਚ ਕਰਨੇ ਆ, ਉਹ ਸਾਰੇ ਕਰਕੇ ਇੱਕ ਲਾਮਬੰਦੀ ਕਰਦੇ ਹੋਏ ਚੌਦਾਂ ਜੁਲਾਈ ਨੂੰ ਚੌਦਾਂ ਜੁਲਾਈ ਨੂੰ ਇੱਕ ਦਿਨ ਦਾ ਧਰਨਾ ਜਿਹੜਾ ਵਾ ਉਹ ਸਾਰੇ ਚੀਫ ਦਫ਼ਤਰਾਂ ਦੇ ਤੇ ਐਸਸੀ ਦਫ਼ਤਰਾਂ ਅੱਗੇ ਪੰਜਾਬ ਭਰ 'ਚ ਉਹ ਲੱਗੂਗਾ, ਜਿਹਦੇ 'ਚ ਬਹੁਤ ਵੱਡੀ ਗਿਣਤੀ ਸ਼ਾਮਲ ਹੋਊਗੀ ਤੇ ਇਸ ਲੜਾਈ ਨੂੰ ਤੇਜ਼ ਕਰਾਂਗੇ। ਸਮਾਰਟ ਮੀਟਰ ਲੱਗਣ ਦਾ ਅਸੀਂ ਸ਼ੁਰੂ ਤੋਂ ਵਿਰੋਧ ਕਰਦੇ ਆ ਰਹੇ ਹਾਂ। ਕਿਸੇ ਵੀ ਕੀਮਤ ਤੇ ਪਿੰਡਾਂ ਦੇ ਵਿੱਚ ਸਮਾਰਟ ਮੀਟਰ ਨਹੀਂ ਲੱਗਣ ਦਿਆਂਗੇ, ਚਾਹੇ ਪੁਲਿਸ ਲੈ ਕੇ ਭਗਵੰਤ ਮਾਨ ਘੱਲੇ। ਲੈ ਆਉਣ ਪੁਲਿਸ, ਪੁਲਿਸ ਦੇ ਰਾਹੀਂ ਲਵਾਉਣਾ ਚਾਹੁੰਦੇ ਨਾ, ਹੋਰਾਂ ਨਾਲ ਬੜੀ ਤਾਕਤ ਆ, ਲਿਆਉਣ ਪਿੰਡਾਂ 'ਚ। ਜਿਹੜੀ ਤਾਕਤ ਅਸੀਂ ਪਿੰਡਾਂ 'ਚ ਇਕੱਠੀ ਕਰ ਰਹੇ ਹਾਂ ਕਿਸਾਨਾਂ ਮਜ਼ਦੂਰਾਂ ਦੀ, ਉਹ ਇਹਨਾਂ ਦੀ ਤਾਕਤ ਨੂੰ ਰੋਕੂਗੀ। ਸਾਨੂੰ ਮਾਰ ਕੇ ਸਮਾਰਟ ਮੀਟਰ ਲਾ ਲੈਣ, ਇਹ ਸਾਡੀ ਜ਼ਿੰਦਗੀ ਮੌਤ ਦਾ ਸਵਾਲ ਬਣ ਗਿਆ ਹੁਣ, ਜੋ ਇਹਨਾਂ ਨੇ ਧੱਕੇ ਨਾਲ ਸਾਰਾ ਕੁਝ ਕਰ ਰਹੇ ਆ। ਇਸ ਕਰਕੇ ਮੇਰੇ ਵੀਰੋ, ਜਿਹੜੀ ਇਹ ਨੀਤੀ ਆ ਸਰਕਾਰ ਦੀ, ਕਾਰਪੋਰੇਟ ਪੱਖੀ ਵਿਕਾਸ ਮਾਡਲ ਆ, ਇਹ ਤੁਹਾਡੀ ਮੌਤ ਆ, ਕੁਦਰਤ ਦਾ ਤੇ ਤੁਹਾਡਾ ਮਨੁੱਖ ਦਾ ਵਿਨਾਸ਼ ਆ। ਆਓ ਤਗੜੇ ਹੋ ਕੇ ਇਹ ਲਾਮਬੰਦੀ ਕਰੀਏ ਤੇ ਆਪਾਂ ਇੱਕ ਸੁਰਤਾ ਦੇ ਨਾਲ ਲੜਾਈ ਦੇ ਮੈਦਾਨ 'ਚ ਜਿਹੜਾ ਵਾ ਡਾ ਜੂਝੀਏ ਤੇ ਇਹਨਾਂ ਨੂੰ ਪਿੱਛੇ ਧੱਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।